ਸਭ ਤੋਂ ਵਧੀਆ ਉਪਰਾਲਾ ਜਿਹੜਾ ਇਕੱਲੇ ਇਕੱਲੇ ਨੂੰ ਦੇ ਰਹੇ ਆ, ਕਾਰਡ ਤੇ ਨੰਬਰ ਲਿਖ ਕੇ ਦੇ ਰਹੇ ਆ। ਬਾਕੀ ਕਿਸੇ ਦਾ ਕੋਈ ਵੱਧ ਸਮਾਨ ਨਹੀਂ ਲੈ ਸਕਦਾ, ਹਰ ਇੱਕ ਨੂੰ ਮਿਲੇਗਾ।
ਕਿੱਦਾਂ ਲੱਗਦੀ ਸੰਸਥਾ ਜੀ?
ਬਹੁਤ ਵਧੀਆ ਸੰਸਥਾ ਜੀ।
ਦੇਖੋ, ਅੱਜ ਦਾਨੀ ਸੱਜਣ ਪਿੰਡ ਸਾਦਾਂਵਾਲੀ ਚ ਪਹੁੰਚੇ ਨੇ। ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ ਕਿ ਜਿਨ੍ਹਾਂ ਐਡਾ ਵੱਡਾ ਉਪਰਾਲਾ ਕਰਕੇ ਹਰ ਛੋਟੀ ਤੋਂ ਲੈ ਕੇ ਵੱਡੀ ਚੀਜ਼ ਤੱਕ ਜਿਹੜੀ ਉਹਨਾਂ ਲੋਕਾਂ ਤੱਕ ਪਹੁੰਚਾਉਣ ਦਾ ਫੈਸਲਾ ਕੀਤਾ ਹੈ। ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ ਤਾਂ ਸੀਐਮ ਸਾਹਿਬ ਮਾਨ ਸਾਹਿਬ ਦਾ ਵੀ ਧੰਨਵਾਦ ਕਰਦਾ ਕਿ ਜਿਨ੍ਹਾਂ ਬੜੀ ਵੱਡੀ ਫਰਾਖਦਿਲੀ ਵਿਖਾ ਕੇ 20,000 ਪਰ ਏਕੜ ਦਾ ਜਿਹੜਾ ਮੁਆਵਜ਼ਾ ਦੇਣ ਦਾ ਫੈਸਲਾ ਕੀਤਾ ਹੈ। ਨਾਲ ਸਭ ਤੋਂ ਵੱਡਾ ਜਿਹੜਾ ਸਾਡੀ ਜ਼ਿੰਦਗੀ 'ਚ ਫੈਸਲਾ ਮੈਂ ਵੇਖਿਆ, ਮੈਂ ਆਪਣੀ ਜ਼ਿੰਦਗੀ ਦਾ ਪੰਜਵਾਂ ਹੜ੍ਹ ਦੇਖਿਆ ਔਰ ਮੈਂ ਪਹਿਲੀ ਵਾਰੀ ਦੇਖਿਆ ਕਿ ਜਦੋਂ ਜਿਹਦਾ ਖੇਤ ਉਹਦੀ ਰੇਤ, ਤਾਂ ਅੱਜ ਉਹ ਲੋਕਾਂ ਨੂੰ, ਚਾਹੇ ਉਹ ਮਿੱਟੀ ਵਾਲੀ ਰੇਤ ਹੈ, ਅੱਜ ਮਿੱਟੀ ਵੀ 1000 1500 ਤੋਂ ਸੈਂਕੜਾ ਘੱਟ ਨਹੀਂ ਵਿਕਦੀ ਇੱਕ ਮਿੱਟੀ। ਜੇ ਮਿੱਟੀ ਦੀ ਕੀਮਤ ਤੇ ਵੀ ਉਹ ਰੇਤ ਨੂੰ ਵੇਚ ਲੈਣਗੇ ਤੇ ਤਾਂ ਵੀ ਉਹਨਾਂ ਦਾ ਆਪਣੇ ਖੇਤ ਜਿਹੜੇ ਖਾਲੀ ਕਰਨ 'ਚ ਸੌਖਾ ਹੁੰਦਾ। ਕਿ ਜਦੋਂ ਨਹੀਂ ਇਹ ਫੈਸਲਾ ਹੁੰਦਾ ਤੇ ਲੋਕਾਂ ਨੂੰ ਮਿੱਟੀ ਚੁੱਕਣੀ ਵੀ ਔਖੀ, ਉਹਦੀ ਵੀ ਮਨਜ਼ੂਰੀ ਲੈਣੀ ਪੈਂਦੀ ਹੈ। ਤੇ ਇਸ ਕਰਕੇ ਬਹੁਤ ਵੱਡੀ ਰਿਲੀਫ ਜਿਹੜੀ ਹੈ ਮਾਨ ਸਰਕਾਰ ਨੇ ਦਿੱਤੀ ਹੈ। ਮੈਂ ਸੀਐਮ ਸਾਹਿਬ ਦਾ ਵੀ ਆਪਣੇ ਵੱਲੋਂ ਤਹਿ ਦਿਲੋਂ ਧੰਨਵਾਦ।
ਡਿਸਪਲਿਨ ਤਰੀਕੇ ਦੇ ਨਾਲ ਕੈਂਪ ਲਗਾਇਆ ਗਿਆ ਹੈ, ਜਿਸ ਦੀ ਅਧਿਅਕਸ਼ਤਾ ਲਾਇਨ ਰਜੀਵ ਵਿਜ ਜੀ ਵੱਲੋਂ ਕੀਤੀ ਗਈ ਤੇ ਉਹਨਾਂ ਦੀ ਨਾਲ ਬਟਾਲੇ ਦੀਆਂ ਸਾਰੀਆਂ ਲਾਇਨ ਕਲੱਬਾਂ ਆਈਆਂ ਹੋਈਆਂ ਨੇ। ਬਹੁਤ ਵਧੀਆ ਤਰੀਕੇ ਨਾਲ ਵੰਡ ਕੀਤੀ ਜਾ ਰਹੀ ਹੈ ਲੋਕਾਂ ਨੂੰ। ਸਿਸਟਮੈਟਿਕਲੀ ਗੱਦੇ ਵੀ ਦਿੱਤੇ ਜਾ ਰਹੇ ਨੇ, ਬੈੱਡ ਵੀ ਦਿੱਤੇ ਜਾ ਰਹੇ ਨੇ, ਟਰੈਕ ਸੂਟ ਵੀ ਦਿੱਤੇ ਜਾ ਰਹੇ ਨੇ, ਆਟਾ, ਬੱਚਿਆਂ ਨੂੰ ਛੋਟੇ ਸੂਟ, ਲੇਡੀਜ਼ ਨੂੰ ਸ਼ਾਲ, ਆ ਦੇਖੋ ਤੁਹਾਨੂੰ ਗੱਦੇ, ਕੰਬਲ, ਮੈਡੀਸਨ, ਮੈਡੀਕਲ ਕਿਟਸ ਦਿੱਤੀਆਂ ਜਾ ਰਹੀਆਂ, ਨਾਲ ਹੀ ਮੈਡੀਕਲ ਕੈਂਪ ਵੀ ਲਗਾਇਆ ਗਿਆ ਹੈ। ਅਸੀਂ ਰੱਬ ਅੱਗੇ ਅਰਦਾਸ ਕਰਦੇ ਹਾਂ ਕਿ ਇਦਾਂ ਦੀ ਮੁਸੀਬਤ ਕਿਸੇ ਤੇ ਨਾ ਆਵੇ, ਪਰ ਜਦ ਵੀ ਇਹ ਮੁਸੀਬਤ ਆਉਂਦੀ ਹੈ, ਲਾਇਨ ਕਲੱਬਾਂ ਤੇ ਲਾਇਨਸ ਆਫ ਬਟਾਲਾ ਆਪਣੇ ਨਾਲ ਬਟਾਲੇ ਦੀਆਂ ਸੰਸਥਾਵਾਂ ਨੂੰ ਲੈ ਕੇ ਅੱਗੇ ਆਉਂਦੇ ਆ ਤੇ ਲੋਕਾਂ ਦੀ ਹਮੇਸ਼ਾ ਹੀ ਮਦਦ ਕਰਦੇ ਆ। ਵਾਹਿਗੁਰੂ ਸਭ ਦਾ ਭਲਾ ਕਰੇ।
ਮੈਂ DCS District 321D, in the presence of ਸਾਡੇ past district governor Lion Rajiv Kukreja ji, GMT coordinator Lion Rajiv Vig ਜੀ ਔਰ ਆਲ ਲਾਇਨਸ ਕਲੱਬ ਆਫ ਬਟਾਲਾ ਦੇ ਸਹਿਯੋਗ ਦੇ ਨਾਲ ਅੱਜ ਡਿਜ਼ਾਸਟਰ ਰਿਲੀਫ ਫੰਡ ਦੇ ਅਗੇਂਸਟ ਲਾਇਨਸ ਕਲੱਬ ਸਾਰੀਆਂ ਬਟਾਲਾ ਦੀਆਂ ਮਿਲ ਕੇ ਔਰ ਦੂਸਰੀਆਂ NGOs, ਨੀਵ ਵੈਲਫੇਅਰ ਸੁਸਾਇਟੀ, ਖਾਲਸਾ ਏਡ, ਵੌਇਸ ਆਫ ਪੰਜਾਬ, ਇਹਨਾਂ ਸਾਰਿਆਂ ਦੇ ਸਹਿਯੋਗ ਦੇ ਨਾਲ ਅੱਜ ਇੱਕ mega free medical plus disaster relief ਦੇ ਅਕੋਰਡਿੰਗ ਜਿਹੜੇ ਵੀ ਆਪਾਂ ਨੂੰ ਸਮਾਨ ਆਪਣੇ ਸਾਰੇ ਮੈਂਬਰਸ ਨੇ ਇਕੱਠਾ ਕੀਤਾ, ਸਾਰੀਆਂ ਕਲੱਬਾਂ ਨੇ ਕੀਤਾ, ਉਹ ਅਸੀਂ ਡੇਰਾ ਬਾਬਾ ਨਾਨਕ ਦੇ ਬਾਰਡਰ ਦੇ ਬਿਲਕੁਲ ਨਜ਼ਦੀਕ ਪਿੰਡ ਸੈਦੋਵਾਲ ਦੇ ਵਿੱਚ ਆਏ ਹਾਂ, ਜਿਸ ਦੇ ਵਿੱਚ ਲਗਭਗ ਇਸ ਪਿੰਡ ਦੇ 95 ਪਰਿਵਾਰ ਨੇ, ਜਿਨ੍ਹਾਂ ਪਰਿਵਾਰਾਂ ਨੂੰ ਉਹਨਾਂ ਦੇ ਜ਼ਰੂਰਤ ਮੁਤਾਬਿਕ ਰਾਹਤ ਸਮੱਗਰੀ ਜਿਹੜੀ ਆ ਉਹ ਦਿੱਤੀ ਜਾ ਰਹੀ ਹੈ। ਆਫਟਰ ਦੀ ਫਲੱਡ ਬਹੁਤ ਸਾਰੀਆਂ ਇੱਥੇ ਪ੍ਰੋਬਲਮਸ ਇਕੱਠੀਆਂ ਹੋਈਆਂ, ਜਿਨ੍ਹਾਂ ਨੂੰ ਦੇਖਦੇ ਹੋਏ ਲਾਇਨਸ ਕਲੱਬ ਨੇ ਔਰ ਦੂਸਰੀਆਂ ਕਲੱਬਸ ਨੇ, ਸਾਰਿਆਂ ਨੇ ਮਿਲ ਕੇ ਇਹ ਡਿਸੀਜਨ ਲਿਆ ਕਿ ਇੱਕ ਕੈਂਪ ਜਿਹੜਾ ਉਹ ਆਫਟਰ ਫਲੱਡ, ਜਦੋਂ ਕਿ ਪਾਣੀ ਇੱਥੋਂ ਘਟ ਗਿਆ, ਉਦੋਂ ਲਗਾਇਆ ਜਾਏ, ਜਿਹਦੇ ਵਿੱਚ ਜਿੱਥੇ ਵੀ ਕਿਸੇ ਤਰ੍ਹਾਂ ਦੀ ਜ਼ਰੂਰਤ ਪੈਂਦੀ ਹੈ, ਉੱਥੇ ਅਸੀਂ ਸਭ ਇਕੱਠੇ ਹਾਂ। ਔਰ ਲਾਇਨਸ ਕਲੱਬ ਹਮੇਸ਼ਾ ਲਈ ਜਿੱਥੇ ਆਪਣੇ ਪਰਮਾਨੈਂਟ ਪ੍ਰੋਜੈਕਟਸ ਕਰ ਰਹੀ ਹੈ, ਉੱਥੇ ਨਾਲ ਨਾਲ ਇਹ ਵੀ ਪ੍ਰੋਜੈਕਟ ਜਿਹੜਾ ਉਹ ਕੰਟੀਨਿਊ ਰੱਖੇਗੀ। ਸੋ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਵੀ ਇਸ ਕੰਮ ਦੇ ਵਿੱਚ ਲਾਇਨਸ ਕਲੱਬ ਦਾ ਸਹਿਯੋਗ ਦਿੱਤਾ। ਧੰਨਵਾਦ ਜੀ।
ਤੇ ਮਕਾਨਾਂ ਦੇ ਵਿੱਚ 6-6, 7-7, 8-8 ਫੁੱਟ ਤੱਕ ਪਾਣੀ ਜਿਹੜਾ ਐਂਟਰ ਕੀਤਾ ਔਰ ਉਹ ਜਿਹੜਾ ਪਾਣੀ ਐਂਟਰ ਹੋਇਆ ਹੈਗਾ, ਉਹਨੇ ਕਿਸੇ ਚੀਜ਼ ਨੂੰ ਛੱਡਿਆ ਨਹੀਂ ਹੋਏਗਾ। ਸਭ ਚੀਜ਼ ਕਿ ਜਿਹੜੀ ਆ ਉਹ ਆਪਣੇ ਤਬਾਹਕੁਨ ਹੋ ਗਈ ਉਹਨਾਂ ਬੱਚਿਆਂ ਦੀ, ਕੋਈ ਜਿਸ ਤਰ੍ਹਾਂ ਵੀ ਕੋਈ ਆਪਣੇ ਉਹਨਾਂ ਦੇ ਕੱਪੜੇ, ਰਜਾਈਆਂ, ਬਿਸਤਰ ਜੋ ਵੀ ਹੈ, ਸਭ ਕੁਝ ਉਹਨਾਂ ਦਾ ਸਾਰਾ ਜਿਹੜਾ ਨੁਕਸਾਨ ਹੋ ਗਿਆ। ਔਰ ਸਾਡੇ ਲਾਇਨਸ ਕਲੱਬ, ਆਲ ਲਾਇਨਸ ਕਲੱਬ ਵੱਲੋਂ ਇਹ ਜਿਹੜਾ ਉਪਰਾਲਾ ਕੀਤਾ ਗਿਆ, ਉਹਦੇ ਵਿੱਚ ਕੱਪੜੇ, ਦਵਾਈਆਂ, ਕੰਬਲ, ਸ਼ਾਲ, ਬੂਟ, ਅੰਡਰਗਾਰਮੈਂਟਸ, ਬੈੱਡ, ਗੱਦੇ, ਉਹ ਸਾਰੇ ਇਹਨਾਂ ਨੂੰ ਪ੍ਰੋਵਾਈਡ ਕੀਤੇ ਗਏ ਆ। ਔਰ ਜਿਸ ਤਰ੍ਹਾਂ ਕਿ ਸਾਡੇ ਲਾਇਨਿਜ਼ਮ ਦੇ ਵਿੱਚ ਲਿਖਿਆ ਦਾ ਤੇ ਜਿੱਥੇ ਵੀ ਕੋਈ ਡਿਜ਼ਾਸਟਰ ਪਹੁੰਚਦਾ, ਲਾਇਨਸ ਕਲੱਬਾਂ ਜਿਹੜੀਆਂ ਉੱਥੇ ਪਹਿਲਾਂ ਪਹੁੰਚਦੀਆਂ। ਔਰ ਇਹ ਜਿਹੜਾ ਸਿਸਟਮ ਹੈ ਨੰਬਰ 2 ਚੱਲਦਾ ਪਿਆ। ਪਹਿਲਾ ਨੰਬਰ ਇਹ ਸੀ ਜਿਹਦੇ ਵਿੱਚ ਵੱਧ ਤੋਂ ਵੱਧ ਜਿਹੜਾ ਤੂੜੀ, ਖਾਣ ਪੀਣ ਦਾ ਸਮਾਨ ਔਰ ਹੋਰ ਚਾਰਾ ਵਗੈਰਾ ਦੂਜੇ ਉੱਥੇ ਵੰਡਿਆ ਗਿਆ। ਹੁਣ ਪਾਣੀ ਉਤਰ ਗਿਆ, ਬਿਮਾਰੀਆਂ ਫੈਲਣ ਦਾ ਡਰ ਆ ਜਾਨਵਰਾਂ 'ਚ ਵੀ ਔਰ ਬੰਦਿਆਂ ਦੇ ਵਿੱਚ ਵੀ। ਔਰ ਜਿਹੜੇ ਉਹਨਾਂ ਦੇ ਕੱਪੜੇ ਖਰਾਬ ਹੋ ਚੁੱਕੇ ਦੇ ਨੇ, ਉਹ ਸਾਰੇ ਜੋ ਉਹਨਾਂ ਦੇ ਘਰ ਦਾ ਕੀਮਤੀ ਸਮਾਨ ਹੀ ਖਰਾਬ ਹੋ ਚੁੱਕਿਆ, ਉਹਨਾਂ ਨੂੰ ਪਾਉਣ ਜੋਗੇ ਉਹਨਾਂ ਕੋਲ ਚੱਪਲ ਨਹੀਂ, ਬੂਟ ਨਹੀਂ, ਕਈ ਲੋਕ ਐਸੇ ਦੇਖੇ ਆ। ਔਰ ਉਸ ਦੇ ਹੀ ਦੇਖਦੇ ਹੋਏ ਲਾਇਨਸ ਕਲੱਬ ਨੇ ਸਾਰਿਆਂ ਨੇ ਉਪਰਾਲਾ ਕਰਕੇ ਬੂਟਸ ਜਿਹੜੇ ਆ ਸਾਰਿਆਂ ਨੂੰ ਵੰਡ ਰਹੇ ਆ। ਔਰ ਸਾਰਾ ਸਮਾਨ ਤੁਸੀਂ ਜਿਸ ਤਰ੍ਹਾਂ ਸੋਨੂ ਜੀ ਨੇ ਕੈਮਰੇ 'ਚ ਦਿਖਾਇਆ, ਵੰਡਦੇ ਪਏ ਆ। ਅੱਗੋਂ ਵੀ ਅਸੀਂ ਇਹੀ ਆਪਣੇ ਜਿਹੜੀ ਆ ਕੋਸ਼ਿਸ਼ ਕਰਾਂਗੇ, ਹੋਰ ਫਿਰ ਥੋੜੇ ਦਿਨਾਂ ਲਈ ਕੈਂਪ ਲਾ ਕੇ ਇਸ ਤਰ੍ਹਾਂ ਦਾ ਸਮਾਨ ਜਿਹੜਾ ਵੰਡਿਆ ਜਾਏ। ਧੰਨਵਾਦ।
President, lion club Batala smart. ਅੱਜ ਅਸੀਂ ਇੱਥੇ ਸਾਧਾਂਵਾਲੀ ਪਿੰਡ ਦੇ ਵਿੱਚ ਇੱਕ ਬੜਾ ਵੱਡਾ ਸਾਡੀ ਲਾਇਨਸ ਕਲੱਬ ਨੇ ਤੇ ਬਾਕੀ ਦੀਆਂ ਜਿਹੜੀਆਂ ਹੋਰ ਐਨਜੀਓ ਨੇ, ਉਹਨਾਂ ਨੇ ਉਪਰਾਲਾ ਕੀਤਾ ਔਰ ਸ਼ਹਿਰ ਪਿੰਡ ਦੇ ਹਰ ਨੀਡੀ ਬੰਦੇ ਨੂੰ, ਜਿਨ੍ਹਾਂ ਦਾ ਕਿ ਫਲੱਡ ਆਉਣ ਤੇ ਡਿਸਪਲੇਸਡ ਹੋ ਗਏ ਸੀ, ਉਹਨਾਂ ਦਾ ਨੁਕਸਾਨ ਹੋਇਆ ਸੀ, ਉਹ ਨੁਕਸਾਨ ਦੀ ਭਰਪਾਈ ਵਾਸਤੇ ਇੱਥੇ ਆਏ ਆ। ਕੰਬਲ, ਸ਼ਾਲ, ਕੱਪੜੇ, ਆਟਾ, ਹਰ ਚੀਜ਼ ਅਸੀਂ ਲੈ ਕੇ ਆਏ ਆ ਔਰ ਬੜੇ ਲੋਕ ਖੁਸ਼ ਨੇ ਇਹ ਲੈ ਕੇ। ਸਾਨੂੰ ਵੀ ਖੁਸ਼ੀ ਹੁੰਦੀ ਆ ਕਿ ਚਲੋ ਇਹ ਜਗ੍ਹਾ ਆਪਾਂ ਇਹ ਕੰਮ ਕਰਾਂਗੇ ਤੇ ਸਾਨੂੰ ਵੀ ਖੁਸ਼ੀ ਮਿਲੇਗੀ। Thank you.
ਇਹ ਹੱਸਦਾ ਵਾ।
ਸ਼ੇਰ ਬੁੱਢਾ ਆ ਜੇ।
ਮੈਂ lion VK Sehgal, charter president, Lion Club Batala ਸੇਵਾ ਸਫਾਇਰ। ਅੱਜ ਅਸੀਂ ਬਟਾਲਾ ਦੀਆਂ ਸਮੂਹ ਲਾਇਨ ਕਲੱਬ, ਉਹਨਾਂ ਦੇ ਪ੍ਰਧਾਨ, ਉਹਨਾਂ ਦੀ ਟੀਮ ਇੱਥੇ ਪਹੁੰਚੇ ਨੇ। ਸਾਡੇ ਲਾਇਨ ਡਿਸਟ੍ਰਿਕਟ 321 ਦੇ ਡਿਸਟ੍ਰਿਕਟ ਗਵਰਨਰ ਲਾਇਨ VM Goyal ਦੇ ਦਿਸ਼ਾ ਨਿਰਦੇਸ਼ ਦੇ ਅਨੁਸਾਰ ਅਸੀਂ ਇਹ ਕੰਮ ਕਰ ਰਹੇ ਹਾਂ ਔਰ ਟਾਂਡਾ ਤੋਂ ਸਾਡੇ ਪਾਸਟ ਡਿਸਟ੍ਰਿਕਟ ਗਵਰਨਰ MJF lion Rajiv Kukreja ਜੀ ਆਪਣੀ ਟੀਮ ਦੇ ਨਾਲ ਸਪੈਸ਼ਲ ਤੌਰ ਤੇ ਇੱਥੇ ਆਏ ਨੇ ਔਰ ਉਹ ਆਪਣੀ ਦੇਖ ਰੇਖ ਦੇ ਵਿੱਚ ਇਹ ਸਾਰਾ ਕੰਮ ਕਰਵਾ ਰਹੇ ਨੇ। ਸਾਡੀ ਲਾਇਨ ਕਲੱਬ ਦੇ ਨਾਲ IMA, voice of Batala, Khalsa aid, ਇਹ ਸਾਰੀਆਂ ਜਿੰਨੀਆਂ ਵੀ NGO ਨੇ ਰਲ ਕੇ ਅਸੀਂ ਇਹ ਕੰਮ ਕਰ ਰਹੇ ਹਾਂ ਔਰ ਅਸੀਂ ਪਰਮਾਤਮਾ ਦੇ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਜਿਹੜਾ ਇਸ ਆਫਤਾਂ ਦੇ ਵੇਲੇ ਜਿਹੜੇ ਹੜ੍ਹ ਪੀੜਤ ਯੋਗ ਦਿੱਤਾ ਹੈ ਤੇ ਅੱਗੋਂ ਵੀ ਜੇ ਕੋਈ ਸਾਨੂੰ ਮਤਲਬ ਇਦਾਂ ਦਾ ਕੰਮ ਕਰਨ ਦਾ ਮੌਕਾ ਮਿਲਿਆ ਤੇ ਜਿੱਦਾਂ ਵੀ ਸਾਡੇ ਫੰਡ ਅਲਾਉ ਕਰਨਗੇ, ਅਸੀਂ ਫੇਰ ਆਵਾਂਗੇ ਔਰ ਜਿੱਥੇ ਸਾਡੀ ਡਿਸਟ੍ਰਿਕਟ ਗਵਰਨਰ ਲਾਇਨ VM Goyal ਜੀ ਸਾਡੀ ਡਿਊਟੀ ਲਾਉਣਗੇ, ਉਹਨਾਂ ਦੇ ਮੁਤਾਬਕ ਅਸੀਂ ਸਾਰੇ ਇਹ ਕੰਮ ਕਰਾਂਗੇ। ਜੈ ਹਿੰਦ, ਜੈ ਲਾਇਨ।
ਆਕਾਸ਼ ਹਸਪਤਾਲ ਵੱਲੋਂ ਇੱਥੇ ਇੱਕ ਫ੍ਰੀ ਮੈਡੀਕਲ ਕੈਂਪ ਲਗਾਇਆ ਗਿਆ। ਇਸ ਕੈਂਪ ਦੇ ਵਿੱਚ ਮਰੀਜ਼ਾਂ ਦਾ ਜੋ ਸ਼ੂਗਰ ਟੈਸਟ ਹੋ ਰਹੀ ਹੈ ਔਰ ECG ਵਗੈਰਾ ਹੋ ਰਹੀ ਹੈ ਤੇ ਇਹਦੇ ਨਾਲ ਜਿਹੜੇ ਮਰੀਜ਼ ਹੈ, ਕਿਉਂਕਿ ਜੋ ਇਹ ਹੜ੍ਹ ਆਇਆ ਸੀ, ਉਸ ਤੋਂ ਬਾਅਦ ਹੁਣ ਇਹਨਾਂ ਚੀਜ਼ਾਂ ਦੀ ਮੇਨ ਜ਼ਰੂਰਤ ਹੈਗੀ ਹੈ, ਕਿਉਂਕਿ ਜੋ ਪਾਣੀ ਖਲੋਤਾ ਸੀ ਉਹ ਪਾਣੀ ਤੇ ਹਟ ਗਿਆ। ਪਾਣੀ ਦੇ ਵਿੱਚ ਜਿਸ ਤਰ੍ਹਾਂ ਕਈ ਤਰ੍ਹਾਂ ਦੇ ਜਾਨਵਰ ਮਰ ਗਏ ਸੀ, ਕਈ ਤਰ੍ਹਾਂ ਦੇ ਪੰਛੀ ਮਰ ਗਏ ਸੀ, ਉਹਨਾਂ ਦੇ ਜਿਹੜਾ ਗਲਣ ਸੜਨ ਦੇ ਨਾਲ ਜੋ ਬਦਬੂ ਪੈਦਾ ਹੋਈ ਹੈ ਜਾਂ ਹੋਰ ਵਾਤਾਵਰਨ ਪ੍ਰਦੂਸ਼ਣ ਹੋਇਆ, ਉਹਦੇ ਨਾਲ ਕਈ ਤਰ੍ਹਾਂ ਦੀਆਂ ਬਿਮਾਰੀਆਂ ਫੈਲ ਰਹੀਆਂ। ਉਹਨਾਂ ਬਿਮਾਰੀਆਂ ਨੂੰ ਮੁੱਦੇ ਰੱਖਦੇ ਹੋਏ ਆਕਾਸ਼ ਹਸਪਤਾਲ ਨੇ ਇਹ ਅੱਜ ਵੀ ਕੈਂਪ ਲਾਇਆ ਤੇ ਹਰ ਹਫਤੇ ਇਹ ਕੈਂਪ ਲਗਾਉਣ ਦਾ ਉਪਰਾਲਾ ਕਰਨ ਦਾ ਵਚਨਬੱਧ ਹੈ ਤੇ ਇਸ ਕਰਕੇ ਬਹੁਤ ਬਹੁਤ ਧੰਨਵਾਦ ਆ ਜੀ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।